ਕੀ ਨਾਮ ਜੀ ਆਪਣਾ ਮੇਰੇ ਨਾਮ ਆ ਵੀ ਤੇ ਸਰ ਕੀ ਮਾਮਲਾ ਕੀ ਹੋਇਆ ਜੀ ਜਿਹੜਾ ਇਹ ਮਾਮਲਾ ਇਹ ਦੱਸਣ ਦੇ ਪੈਨਰ ਦੱਸਣ ਦੱਬ ਕੇ ਬੱਚਿਆਂ ਨਾਲ ਲੜਾਈ ਹੋਈ ਕੱਲ ਅੱਛਾ ਬੱਚਿਆਂ ਨਾਲ ਲੜਾਈ ਹੋਈ ਹੈ ਤੇ ਉਹ ਨਾਨਕੇ ਦੇ ਇਨਾਂ ਦੇ ਘਰੇ ਗੋਲੀਆਂ ਚਲਾਤੀਆਂ ਅੱਛਾ ਗੋਲੀਆਂ ਚਲਾਤੀਆਂ ਤੇ ਤਿੰਨ ਜਣੇ ਇੰਜਰਡ ਕਰਤੇ ਵਿੱਚ ਇੱਕ ਜਣੇ ਇੱਕ ਨੇੜੀ ਦੀ ਡੈਥ ਹੋ ਗਈ ਹੈ ਪੁਲਿਸ ਨਹੀਂ ਪੈਰ ਵੀ ਕਰਨਾ ਆਪਣੀ ਸਰ ਕੀ ਸਮਝਦੇ ਹੋ ਕਿ ਸ਼ਰੀਆਮ ਇਸ ਤਰ੍ਹਾਂ ਅਲਿਕ ਕਰ ਦੇ ਨੋ ਨੋ ਨਾ ਇਹ ਉਹੀ ਗੱਲ ਹੈ ਸ਼ਰੀਆਮ ਗੁੰਡਾ ਕਰਦੀ ਹੈ ਤੇ ਲੜਾਈਆਂ ਝਗੜੇ ਅੱਗੇ ਵੀ ਹੁੰਦੇ ਰਹੇ ਆ ਪਿੰਡ 'ਚ ਚਲੋ ਜਿੱਦਾਂ ਮਰਜੀ ਹੈ ਪਰ ਆਹ ਕੰਮ ਤੇ ਪਹਿਲੀ ਵਾਰ ਹੋਇਆ ਸਾਡੇ ਪਿੰਡ 'ਚ ਤੇ ਹੁਣ ਪੁਲਿਸ ਆਈ ਜੀ ਮੁਕਾਣ ਹਾਂ ਪੁਲਿਸ ਰਾਤੀ ਆ ਗਈ ਹੈ ਹੋਕੇ ਤੇ ਠੀਕ ਹੈ ਤੇ ਕੀ ਕਾਰਵਾਈ ਕੀ ਕੀਤੀ ਗਈ ਤੇ ਪੁਲਿਸ ਨੇ ਰਾਦੀ ਐਫ ਆਈ ਆਰ ਦਰਜ ਕਰਤੀ ਉਹਨਾਂ ਦੇ ਬੰਦਿਆਂ ਦੇ ਸੀਸੀਟੀਵੀ ਗੈਰਤ ਤੋਂ ਦਾ ਸੀਸੀਟੀਵੀ ਹੁਣੇ ਵੀ ਫਿਰ ਵੀ ਗਲ ਗਿਆ ਰਾਤੀਂ ਗਲਿਆ ਤੇ ਮੇਨ ਜਿਹੜਾ ਇੱਕ ਦੋਸ਼ੀ ਉਹਨੂੰ ਰਾਤ ਦੇ ਅਰੈਸਟ ਕਰ ਲਿਆ ਪੁਲਿਸ ਨੇ ਤਾਂ ਪਤਾ ਲੱਗਾ ਕਿ ਕਿੰਨੇ ਰਾਉਂਡ ਜਿਹੜੇ ਫਾਇਰਿੰਗ ਹੋਈ ਨਹੀਂ ਉਹਦੇ ਬਾਰੇ ਮੈਂ ਇੱਥੇ ਮੌਕੇ ਤੇ ਨਹੀਂ ਹੈਗਾ ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਸਾਰਾ ਪਤਾ ਬੇ ਚੀਜ਼ ਬਾਰੇ ਵੀ ਕਿਹੜਾ ਹੋਇਆ ਕੌਣ ਕਿੰਨੇ ਕੀ ਬਰਤਨ ਕੀਤੀ ਹੈ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਸੁਖਨਮ ਸਰ ਪ੍ਰਗਟ ਸਿੰਘ ਕਿਹੜਾ ਪਿੰਡ ਹੈ ਜੀ ਆਪਣਾ ਤੇ ਬਾਸਰ ਦਾ ਪਿੰਡ ਜੀ ਕੀ ਮਾਮਲਾ ਕੀ ਹੋਇਆ ਭਾਜੀ ਮਾਮਲਾ ਸਰ ਬੱਚੇ ਬੱਚੇ ਦੋ ਜਣੇ ਲੜਦੇ ਆ ਅੱਛਾ ਤੇ ਅਹੀਂ ਮਤਲਬ ਛਡਾਉਣ ਗਏ ਆ ਛਡਾਉਣ ਗਏ ਆ ਤੇ ਮੁੜ ਕੇ ਇਹਨਾਂ ਗੋਲੀ ਚਲਾਤੀ ਉਹ ਤੇ ਗੋਲੀ ਕਿਹਨਾਂ ਵੱਲੋਂ ਚਲਾਈ ਗਈ ਇਹ ਲਖਬੀਰ ਲਖਬੀਰੇ ਦੇ ਮੁੰਡੇ ਨੇ ਚਲਾਈ ਗੋਲੀ ਉਹ ਉਹ ਕਿੱਥੇ ਰਹਿੰਦੇ ਨੇ ਜੀ ਉਹ ਵੀ ਜੀ ਪਿੰਡ ਚ ਉਹ ਦੂਜੀ ਤੀਜੀ ਗਲੀ ਚ ਅੱਛਾ ਜੀ ਉਸ ਤੋਂ ਬਾਅਦ ਜੀ ਉਸ ਤੋਂ ਬਾਅਦ ਜੀ ਜਦੋਂ ਉਹਨੇ ਗੋਲੀ ਚਲਾਤੀ ਆ ਫਿਰ ਅਹੀਂ ਨਾ ਮੁੜ ਕੇ ਪਿਸਤੌਲ ਉਹਦਾ ਖੋਲਿਆ ਆ। ਮਤਲਬ ਗੋਲੀ ਸਾਡੇ ਵੱਜੀ ਨਹੀਂ ਆ। ਅੱਛਾ। ਅਹੀਂ ਉਹਦਾ ਜਦੋਂ ਪਿਸਤੌਲ ਖੋਹ ਕੇ ਨਾ ਤੇ ਅਹੀਂ ਆਪਣੇ ਇੱਥੇ ਘਰ ਲੈ ਲੈਂਦਾ ਆ। ਅੱਛਾ। ਵੀ ਆਹ ਤੁਹਾਡਾ ਪਿਸਤੌਲ ਲੈ ਲੈਂਦਾ ਜੇ ਆਜੋ ਜੋ ਫੜਨਾ ਜੋ ਤੇ। ਅੱਛਾ। ਮੁੜ ਕੇ ਜਦੋਂ ਇੰਨੀ ਗੱਲ ਹੋਈ ਤੇ ਮੁੜ ਕੇ ਨਾ 5-7 ਫਿਰ ਪਿਸਤੌਲ ਲੈਂਦੇ ਦਾ 10-12 ਮੁੰਡੇ ਮਂਗਾਏ ਪਤਾ ਨਹੀਂ ਕਿੱਥੋਂ ਮਂਗਾਏ। ਅੱਛਾ। ਕੋਹੇ ਇਹਦਾ ਵੀ ਆਪਣੇ ਦੇ ਘਰ ਦੇ ਆ ਜਿਹੜੇ 6-7 ਹੈਗੇ 8। ਅੱਛਾ। ਮੀਨ ਮੀਨ ਤੇ ਜਿਹੜੇ ਮਗਰੋਂ ਹੋਰ ਵੀ ਬੰਦੇ 10-12 ਮ ਆਈ 14 15 ਬੰਦੇ ਹੋ ਗਏ ਤੇ ਫੇਰ ਇਹਨਾਂ ਗੋਲੀਆਂ ਸਿੱਧੀਆਂ ਚਲਾਉਂਦੇ ਗਏ ਉਹ ਇੱਥੇ ਸਾਹਮਣੇ ਖਲੋਤੇ ਹੀ ਮੇਰੀ ਪਰਝਾਈ ਹੀ ਇੱਕ ਮੇਰਾ ਭਰਾ ਹੋਈ ਤੇ ਉਹਨਾਂ ਦੀ ਗੋਲੀ ਜੋ ਵੱਜ ਗਈ ਉਹ ਤਕਰੀਬਨ ਕਿੰਨੇ ਕਿੰਨੇ ਜਣਿਆਂ ਤੇ ਗੋਲੀ ਵੱਜੀ ਹੈ ਤਿੰਨ ਜਣਿਆਂ ਤੇ ਗੋਲੀ ਵੱਜੀ ਇੱਕ ਗੁੱਡੀ ਐਡੀ ਕਿਤੇ ਵੱਜੀ ਹੈ ਅੱਛਾ ਤਿੰਨ ਤਿੰਨ ਜੇ ਇੱਕ ਤੇ ਮਰ ਡੈਥ ਹੋ ਗਈ ਆ ਦੋ ਜ਼ਖਮੀ ਆ ਜੀ ਅੱਛਾ ਤੇ ਜਿਹੜੇ ਹੁਣ ਜ਼ਖਮੀ ਨੇ ਉਹ ਹੁਣ ਕਿਥੇ ਹੈਗੇ ਨੇ ਜੀ ਉਹ ਆਪਣੇ ਇੱਥੇ ਗੁਰਨਾਨਕਾ ਹਸਪਤਾਲ ਆ ਸਰ ਤੇ ਪੁਲਿਸ ਆਈ ਜੀ ਮੌਕੇ ਤੇ ਹਾਂਜੀ ਹਾਂਜੀ ਪੁਲਿਸ ਆਈ ਹੈ ਜੀ ਸ਼ਾਨਬੀਨ ਕਰਦੀ ਪਈ ਹੈ ਹਾਂਜੀ ਪੂਰੀ ਜੀ ਕਰਨ ਰਹੀ ਹੈ ਜੀ ਕੀ ਕੀ ਕਿਹਾ ਗਿਆ ਪੁਲਿਸ ਵੱਲੋਂ ਪੁਲਿਸ ਵੱਲੋਂ ਅਸੀਂ ਆਖਿਆ ਵੀ ਸਾਨੂੰ ਇਨਸਾਫ ਚਾਹੀਦਾ ਸਰ ਮੰਗ ਚਾਹੀਦੀ ਸਾਨੂੰ ਇਨਸਾਫ ਚਾਹੀਦਾ ਸਾਨੂੰ ਇਨਸਾਫ ਮਿਲ ਜੇ ਜਾ ਕੇ ਉਹਨਾਂ ਦੇ ਘਰ ਵੇਖੋ ਸਰ ਚਿੱਟਾ ਵੇਚ ਵੇਚ ਕੇ ਤੇ ਇਹੋ ਇਹੋ ਜੇ ਘਰ ਬਣਾਏ ਆ ਵੀ ਮਤਲਬ ਕੰਪਿਊਟਰਾਂ ਨਾਲ ਚੱਲਣ ਦਾ ਆ ਹਾਂ ਹੋਰ ਹੁਣ ਕੀ ਮੰਗੇ ਕੀ ਕਰਦੇ ਹੁਣ ਤੁਹਾਡਾ ਇੱਕ ਜੀ ਵੀ ਚਲਾ ਗਿਆ ਘਰ ਦੇ ਵਿੱਚੋਂ ਤੇ ਬੀਟੀ ਵੀ ਜਿਹੜੀ ਹੈਗੀ ਆ ਉਹ ਵੀ ਹੁਣ ਦਖਲਿਆ ਹੁਣ ਕੀ ਮੰਗੇ ਕੀ ਕਰਦੇ ਪ੍ਰਸ਼ਾਸਨ ਕੋਲ ਤੁਸੀਂ ਪ੍ਰਸ਼ਾਸਨ ਕੋ ਇਹੋ ਸਾਰ ਮੰਗ ਕਰਦੇ ਆਂ ਵੀ ਹੰਨ ਇਨਸਾਫ ਚਾਹੀਦਾ ਹਾਜੀ ਪਪਾ ਜੀ ਕੀ ਨਾਮ ਜੀ ਆਪਣਾ ਨੇ ਰੋਣਾ ਦੇ ਸੱਸਾਂ ਜੀ ਤੇ ਕਿੰਨੂ ਗੋਲੀ ਤੁਹਾਡੇ ਘਰ ਚ ਵਜੇ ਮੇਰੀ ਪੁੱਤਰੀ ਨੂੰ ਕਿੰਨੇ ਸਾਲ ਦੀ ਸੀ ਉਹ ਕੋਈ 6 ਸਾਲ ਦੀ ਆ ਗਈ ਆ ਆ ਅੱਛਾ ਤੇ ਕਿਦਾਂ ਵਜੀ ਗੋਲੀ ਕਿਤਰਾ ਵਜੀ ਉਹ ਉੱਥੇ ਖਲੋਤੀ ਸੀ ਨਾ ਸਾਹਮਣੇ ਬੈਠੀ ਉਹ ਉਹ ਖਲੋਤੀ ਸੀ ਹਾਂ ਤੇ ਖਲੋਤੀਆਂ ਦੇ ਉਹ ਕੁੜੀ ਗੋਲੀ ਹੁਣ ਕੋਈ ਸਾਨੂੰ ਵੀ ਪਤਾ ਪਿਸਤੌਲ ਦੀਆਂ ਗੋਲੀਆਂ ਵੀ ਚੱਲਣ ਦਾ ਪਿਆਦੀ ਇਦੋਂ ਬਾਹਰ ਆਣ ਪਈ ਅੱਛਾ ਆਂਜਾ ਘਰ ਮਾੜੀ ਮੋੜ ਦੀ ਕੋਈ ਗੱਲ ਨਹੀਂ ਠੀਕ ਹੈ ਕਿੱਥੇ ਗੋਲੀ ਬੱਜੀ ਕਿਥੇ ਆਜੀ ਇੱਥੇ ਵੱਖੀ ਸੀ ਤੇ ਉਹ ਗੋਲੀ ਕੱਢਦੇ ਤੇ ਉਹਨਾਂ ਡਾਕਟਰਾਂ ਨੇ ਹੁਣ ਹਸਪੀਟਲ ਦੇ ਵਿੱਚ ਦਾਖਲਿਆ ਦਾਖਲਿਆ ਤੇ ਕੀ ਕੀ ਹੋਈ ਤਬੀਅਤ ਕਿਸ ਤਰ੍ਹਾਂ ਹੋ ਗਈ ਅੱਜ ਮਸ਼ੀਨ ਚ ਲਾਈ ਤੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਜੀ ਟੋਟਲ ਪਤਾ ਨਹੀਂ ਮੈਂ ਇੱਥੇ ਨਹੀਂ ਆ ਮੁੰਡੇ ਬੰਦੇ ਚੈੱਕ ਕਰਾਉਂਦੇ ਪ੍ਰਸ਼ਾਸਨ ਕੋ ਕੀ ਮੰਗ ਕੀ ਕਰਦੇ ਤੁਸੀਂ ਮੰਗ ਆਈ ਉਹ ਮੰਗਦਾ ਵੀ ਇਹ ਨਾ ਆ ਆ ਜਿਹੜਾ ਚਾਂਸ ਹੋਇਆ ਉਹ ਕਿਸੇ ਨਾਣਾ ਹੋਵੇ ਇਹ ਤੇ ਬਹੁਤ ਮਾੜੀ ਗੱਲ ਹੈ ਆਜ ਇੰਨਾ ਟੱਪ ਪਿੰਡ ਚ ਚੱਲੋਂਦਾ ਸਾਫ ਮਿਲਣਾ ਸਾਫ ਮਿਲਣਾ ਚਾਹੀਦਾ ਵਾ ਸਾਰਾ ਨਾ ਇਹਨਾਂ ਦੀ ਬੱਚੇ ਛੋਟੇ ਸੀ ਉਹਨਾਂ ਨੂੰ ਉਹਨਾਂ ਦੇ ਲੜਾਈ ਝਗੜੇ ਦੇ ਵਿੱਚ ਕਰਦੀ ਕਰਦੇ ਇਹਨਾਂ ਦੇ ਦੋ ਪਰਿਵਾਰਾਂ ਦੀ ਆਪਸ ਗੱਲ ਵਧ ਗਈ ਦੋ ਲੱਗ ਲੱਗ ਇਹਨਾਂ ਦੀਆਂ ਗਲੀਆਂ ਸੀ ਜਿਹੜੀ ਦੂਜੀ ਧਿਰ ਆ ਸ਼ੇਰੇ ਹੁਣੀ ਉਹਨਾਂ ਨੇ ਆਣ ਕੇ ਇਹਨਾਂ ਦੇ ਘਰੇ ਲੱਗੇ ਆਣ ਦੀ ਗੋਲੀਆਂ ਚਲਾਈਆਂ ਨੇ ਤੇ ਤਿੰਨ ਜਣਿਆਂ ਦੇ ਗੋਲੀਆਂ ਲੱਗੀਆਂ ਨੇ ਇੱਕ ਦੀ ਮੌਤ ਹੋ ਚੁੱਕੀ ਆ ਆਪਾਂ ਮੇਨ ਦੋਸ਼ੀ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਵਾ ਨਾਲ ਇੱਕ ਨਜਾ ਜਿਹੜਾ ਪਿਸਟਲ ਉਹ ਵੀ ਰਿਕਵਰ ਕੀਤਾ ਵਾ ਬਾਕੀਆਂ ਨੂੰ ਫੜਨ ਦੀ ਛਾਪੇਮਾਰੀ ਕੀਤੀ ਜਾ ਰਹੀ ਆ ਸਰ ਇਹਦੇ ਵਿੱਚ ਇੰਜਰਡ ਕਿੰਨੇ ਹੋਏ ਨੇ ਤਿੰਨ ਜਣੇ ਇੰਜਰਡ ਹੋਏ ਨੇ ਜਿਨ੍ਹਾਂ ਦੇ ਵਿੱਚ ਇੱਕ ਦੀ ਮੌਤ ਹੋ ਗਈ ਆ ਦੋ ਆਊਟ ਆਫ ਟੈਂਜਰ ਨੇ ਜਿਹੜੇ ਜਿਹੜੇ ਦੂਸਰੇ ਦੱਸੀ ਜਾਣਗੇ ਵਜੀ ਇਹਨਾਂ ਦੇ ਛੋਟੇ ਬੱਚੇ